ਕੈਂਸਰ ਨਾਲ ਲੋਕ ਮਰ ਰਹੇ ਆ, ਦੋ ਦੋ ਚਾਰ ਚਾਰ ਸਾਲ ਦੇ ਜਵਾਕ ਮਰ ਰਹੇ ਆ। ਬਿਲਕਦੇ ਸੀ ਲੋਕ ਵੀ ਅਸੀਂ ਮਾਰੇ ਗਏ ਬਈ ਆ ਜ਼ਹਿਰ ਵਾਲਾ ਪਾਣੀ ਪੀ ਕੇ। ਪਰ ਉੱਥੇ ਕਿੰਨਾ ਬੰਦਾ ਪਹੁੰਚਿਆ ਲੁਧਿਆਣੇ? ਗਿਣਤੀ ਦਾ ਤਿੰਨ ਹਜ਼ਾਰ ਬੰਦਾ। ਪੀੜਤ ਦਾ ਤਿੰਨ ਕਰੋੜ ਬੰਦਾ ਪੰਜਾਬ ਤੇ ਰਾਜਸਥਾਨ ਦਾ, ਪਹੁੰਚਦਾ ਬੰਦਾ ਤਿੰਨ ਹਜ਼ਾਰ ਹੈ। ਮੈਨੂੰ ਰਾਹ ਦੇ ਵਿੱਚ ਪੁਲਿਸ ਦਾ ਘੇਰਾ ਪੈਂਦਾ ਇੱਕ ਪਿੰਡ ਲੁਧਿਆਣੇ ਦੇ ਪਿੰਡ ਦੇ ਵਿੱਚ। ਮੈਂ ਕਹਿਣਾ ਮੈਂ ਲੱਖਾ ਸਿਧਾਣਾ ਬਾਈ, ਮੈਨੂੰ ਪੁਲਿਸ ਘੇਰਦੀ ਹੈ। ਲੋਕ ਬਨੇਰਿਆਂ ਤੇ ਖੜ ਕੇ ਤਮਾਸ਼ਾ ਦੇਖਦੇ ਆ ਤੇ ਦਰਵਾਜ਼ਾ ਭੇੜ ਲੈਂਦੇ ਆ। ਸਾਨੂੰ ਕੀ ਲੱਗਦਾ ਵੀ ਜਿਹੜੀ ਇਹ ਅੱਗ ਹੈ ਇਹ ਸਾਡੇ ਘਰੇ ਨਹੀਂ ਆਉਣੀ? ਅਸੀਂ ਜੈਸਲਮੇਰ, ਬੀਕਾਨੇਰ, ਗੰਗਾਨਗਰ ਵੋਟਾਂ 'ਚ ਖੜੇ ਹੋਣਾ। ਸਾਨੂੰ ਇਹ ਗੱਲ ਦੀ ਸਮਝ ਹੈ ਵੀ ਜੇ ਸਮਾਜ ਜਿਉਂਦਾ ਰਹੂਗਾ, ਸਾਡਾ ਆਲਾ ਦੁਆਲਾ ਜਿਉਂਦਾ ਰਹੂਗਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਪੰਜਾਬ ਜਿਉਂਦਾ ਰਹੂਗਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਪੰਜਾਬ ਦਾ ਪਾਣੀ ਜਿਉਂਦਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਸਾਡੀ ਬੋਲੀ ਜਿਉਂਦੀ, ਅਸੀਂ ਤਾਂ ਜਿਉਂਦੇ ਰਹਿਣਾ। ਆਪਾਂ ਸੋਚਦੇ ਹਾਂ ਆਪਾਂ ਕੀ ਲੈਣਾ। ਇਹ ਮਸਲਾ ਲੁਧਿਆਣੇ ਦਾ, ਇਹ ਮਸਲਾ ਸਤਲੁਜ ਦਾ, ਇਸ ਦਾ ਪਾਣੀ ਨਹੀਂ ਪੀਂਦੇ ਬਠਿੰਡੇ ਵਾਲੇ। ਇਹ ਬੁੱਢੇ ਦਰਿਆ ਦਾ ਮਸਲਾ ਸੀ ਕੀ ਲੈਣਾ। ਇਹ ਮਤ ਸੋਚੋ, ਇਹ ਅੱਗ ਹਰ ਇੱਕ ਦੇ ਘਰੇ ਆਉਣੀ ਆ, ਯਾਦ ਰੱਖਿਓ। ਅਸੀਂ ਇਕੱਠੇ ਨਹੀਂ ਹੈਗੇ। ਚੌਵੀ ਹਜ਼ਾਰ ਏਕੜ ਜ਼ਮੀਨ ਕੱਲੇ ਲੁਧਿਆਣੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਵਿੱਚ ਐਕਵਾਇਰ ਕੀਤੀ ਜਾਣੀ ਹੈ। ਲੱਖਾਂ ਏਕੜ ਤੁਹਾਡੀ ਜ਼ਮੀਨ ਪੂਰੇ ਪੰਜਾਬ 'ਚ ਰੋਕੀ ਜਾਣੀ ਹੈ। ਤੁਹਾਡੀ ਪੰਜਾਹ ਹਜ਼ਾਰ ਏਕੜ ਜ਼ਮੀਨ ਆ ਜਿਹੜੀਆਂ ਭਾਰਤ ਮਾਲਾ ਦੀਆਂ ਸੜਕਾਂ ਰੋਕੀ ਜਾ ਚੁੱਕੀ ਹੈ। ਤੁਹਾਡੀ ਪੰਜਾਹ ਹਜ਼ਾਰ ਏਕੜ ਜ਼ਮੀਨ ਜਿਹੜੀਆਂ ਰੇਲ ਦੀਆਂ ਲੀਹਾਂ ਵਿਛਾ ਰਹੇ ਰੋਕੀ ਜਾਣੀ ਹੈ। ਇੱਥੋਂ ਦੀ ਜਾਣੀ ਹੈ ਤੁਹਾਡੇ ਤਲਵੰਡੀਓਂ ਰਾਮਿਓ ਲੈ ਕੇ ਸਿੱਧੀ ਉਹ ਪਠਾਨਕੋਟ ਨੂੰ ਰੇਲ ਦੀ ਲੀਹ, ਉਧਰੋਂ ਜਾਣੀ ਹੈ ਡੱਬਵਾਲੀ ਤੋਂ ਲੁਧਿਆਣਾ। ਆ ਕਰਦੇ ਫਿਰਦੇ ਸਰਵੇ। ਆਪਾਂ ਕਹਿੰਦੇ ਆ ਅਸੀਂ ਤਾਂ ਜ਼ਮੀਨਾਂ ਨਹੀਂ ਦੇਵਾਂਗੇ ਜੀ, ਸਾਡੀ ਜ਼ਮੀਨ ਕੌਣ ਖੋਲੂਗਾ ਜੀ? ਸਮਰਾਲੇ ਦੇ ਕੋਲ ਵਾਲਿਓ ਪਿੰਡ ਆ ਵਾਲਿਓ, ਸਮਰਾਲੇ ਦੇ ਕੋਲੇ ਫੋਨ ਆਇਆ ਮੁੰਡੇ ਦਾ, ਕਹਿੰਦਾ ਬਾਈ ਸਾਡੇ ਪਿੰਡ ਐਸਡੀਐਮ ਆਇਆ ਇੱਕ ਦਿਨ, ਕਹਿੰਦਾ ਤੁਹਾਡੇ ਪਿੰਡ ਦੀ ਢਾਈ ਸੌ ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਕਹਿੰਦਾ ਛੋਟਾ ਜਿਹਾ ਪਿੰਡ ਹੈ। ਅਸੀਂ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ, ਸਾਡੀ ਮਰਜ਼ੀ, ਅਸੀਂ ਨਹੀਂ ਦੇਵਾਂਗੇ। ਉਹ ਕਹਿੰਦਾ ਜ਼ਮੀਨ ਤਾਂ ਸਰਕਾਰ ਨੇ ਲੈਣੀ ਲੈਣੀ। ਉਹ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਲੋਕਾਂ ਦੀ ਮਨਜ਼ੂਰੀ ਤੋਂ ਬਿਨਾਂ, ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ। ਤਾਂ ਅੱਗੇ ਉਹ ਐਸਡੀਐਮ ਨੇ ਉਹਨਾਂ ਨੂੰ ਪਤਾ ਕੀ ਦਿਖਾਈ ਚਿੱਠੀ, ਕਹਿੰਦਾ ਲਿਖ ਲਓ, ਦੇਖ ਲਓ ਚਿੱਠੀ ਦੇ ਵਿੱਚ ਕੀ ਲਿਖਿਆ ਹੋਇਆ। ਇਹ ਚਿੱਠੀ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਤੁਹਾਡੀ ਸਹਿਮਤੀ ਦੀ ਲੋੜ ਆ ਜ਼ਮੀਨ ਲੈਣ ਦੀ ਖਾਤਰ।
ਨੌ ਤਰੀਕ ਨੂੰ, ਨੌ ਜੁਲਾਈ ਨੂੰ ਭਾਰਤ ਤੇ ਅਮਰੀਕਾ ਦਾ ਸਮਝੌਤਾ ਹੋਣ ਜਾ ਰਿਹਾ ਵਪਾਰ ਦਾ। ਜੇ ਭਾਰਤ ਉਸ ਸਮਝੌਤੇ ਦੇ ਉੱਤੇ ਦਸਤਖਤ ਕਰ ਦਿੰਦਾ, ਸਹਿਮਤ ਹੋ ਜਾਂਦਾ, ਤੁਹਾਡੀਆਂ ਕਿਹੜੀਆਂ ਜ਼ਮੀਨਾਂ ਜਮੂਨਾਂ ਤੁਹਾਡੇ ਨੂੰ ਇੱਥੇ ਰੁਜ਼ਗਾਰ ਕਰਨ ਨੂੰ, ਮਜ਼ਦੂਰੀ ਕਰਨ ਨੂੰ ਵੀ ਇੱਥੇ ਥਾਂ ਨਹੀਂ ਮਿਲਣਾ, ਯਾਦ ਰੱਖਿਓ। ਪਰ ਸਾਨੂੰ ਲੱਗਦਾ ਅਸੀਂ ਕੀ ਲੈਣਾ ਹੈ, ਸਾਨੂੰ ਕੀ ਹੈ, ਘਰ ਦਾ ਕੁੰਡਾ ਭੇੜ ਕੇ ਬਾਜੋਗੇ? ਤੁਹਾਡੇ ਪਿੰਡਾਂ ਦੇ ਪਾਣੀ ਚੈੱਕ ਕਰਾਓ, ਤੁਹਾਡੇ ਇਲਾਕੇ ਦਾ ਕੀ ਪੂਰੇ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ ਆ। ਅਸੀਂ ਜਰਗ ਪਿੰਡ ਗਏ, ਜਰਗ ਲੁਧਿਆਣੇ ਦਾ ਪਿੰਡ ਆ, ਵੱਡਾ ਪਿੰਡ ਆ, ਮੇਲਾ ਮਸ਼ਹੂਰ ਆ ਜਰਗ ਦਾ। ਕੱਲੇ ਕੱਲੇ ਘਰ ਦੇ ਮੂਹਰੇ ਲਿਖ ਕੇ ਲਾਇਆ ਹੋਇਆ, ਤੁਹਾਡੇ ਘਰ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਦਸ ਹਜ਼ਾਰ ਆਬਾਦੀ ਦਾ ਪਿੰਡ ਆ, ਬੰਦਾ ਸੌ ਪਹੁੰਚਿਆ ਉੱਥੇ, ਲਾਹਨਤਾਂ ਪਾ ਕੇ ਆਏ। ਮੈਂ ਕਿਹਾ ਅਸੀਂ ਐਡੀ ਦੂਰੋਂ ਆ ਗਏ, ਤੁਹਾਡੇ ਪਿੰਡ ਸਰਪੰਚ ਬਣਨਾ ਸੀ ਆ ਕੇ। ਪਰ ਨਹੀਂ ਉੱਠੇ ਲੋਕ। ਬੜੇ ਚਾਅ ਨਾਲ, ਬੜੇ ਖੁਸ਼ ਹੋ ਕੇ ਅਸੀਂ ਰਾਮਾ ਰਿਫਾਈਨਰੀ ਨੂੰ ਜ਼ਮੀਨ ਦਿੱਤੀ। ਆ ਜੱਜਲ, ਗਿਆਨਾ, ਰਾਮਸਰਾ ਪਿੰਡਾਂ 'ਚ ਮੈਂ ਗਿਆ ਵੋਟਾਂ ਵੇਲੇ, ਤੁਹਾਡਾ ਪਾਣੀ ਪੀਣ ਯੋਗ ਹੈਗਾ? ਤੁਹਾਨੂੰ ਨੌਕਰੀਆਂ ਮਿਲ ਗਈਆਂ ਰਿਫਾਈਨਰੀ 'ਚ? ਆ ਇੱਥੇ ਅੱਜ ਮੈਂ ਆਇਆ ਸੰਦੋਹਾ ਤੇ ਨਾਲ ਹੀ ਪਿੰਡ ਆ ਬੁਰਜ ਮਾਨਸਾ। ਜਦੋਂ ਮੈਂ ਸੰਦੋਹੇ ਤੋਂ ਬੁਰਜ ਮਾਨਸਾ ਨੂੰ ਟੱਪਿਆ ਤਾਂ ਦੋ ਗੱਡੀਆਂ ਖੜੀਆਂ ਸੜਕ ਦੇ ਉੱਤੇ, ਵਪਾਰੀ ਬੰਦੇ, ਸੇਠ ਬੰਦੇ ਇਸ਼ਾਰੇ ਕਰੀ ਜਾਣੇ, ਜ਼ਮੀਨ ਤੇ ਖੜੇ ਐ। ਮੈਂ ਖੜ ਕੇ ਪੁੱਛਦਾ, ਮੈਂ ਕਿਹਾ ਬਾਈ ਕਿੱਥੋਂ ਆ? ਕਹਿੰਦੇ ਬਰਨਾਲੇ ਤੋਂ ਆ। ਮੈਂ ਇੱਥੇ ਕਿਵੇਂ ਖੜੇ ਆ? ਕਹਿੰਦੇ ਬਈ ਆ ਛੇ ਕਿੱਲੇ ਜ਼ਮੀਨ ਵਿਕਾਊ ਆ। ਮੈਂ ਕੀ ਰੇਟ ਤੇ ਮੰਗਦੇ ਆ? ਕਹਿੰਦੇ ਸੱਠ ਲੱਖ ਰੁਪਇਆ ਮੰਗਦੇ ਆ ਕਿੱਲੇ ਦਾ। ਮੈਂ ਕਿਹਾ ਤੁਸੀਂ ਕੀ ਲਾਇਆ? ਕਹਿੰਦੇ ਬਾਈ ਕੋਈ ਸਾਨੂੰ ਮਨਜ਼ੂਰ ਆ, ਸੱਠ ਲੱਖ ਦੀ ਜ਼ਮੀਨ ਲੈ ਲਾਂਗੇ। ਉਹ ਸੱਠ ਸੱਠ ਕਰੋੜ ਨੂੰ ਵੀ ਤੁਹਾਡੀਆਂ ਜ਼ਮੀਨਾਂ ਲੈ ਲੈਣਗੇ, ਤੁਹਾਡੀ ਧਰਤੀ ਲੈ ਲੈਣਗੇ। ਨਹੀਂ ਛੱਡਣੀ ਤੁਹਾਡੇ ਕੋਲ ਕਿਸੇ ਵੀ ਹਾਲਾਤਾਂ ਜਿਨ੍ਹਾਂ ਨੇ ਸਾਡੀ ਜ਼ਮੀਨਾਂ ਛੱਡਣੀਆਂ ਨੇ। ਪਰ ਸਾਨੂੰ ਸਮਝ ਨਹੀਂ ਪੈ ਰਹੀ ਇਹਨਾਂ ਗੱਲਾਂ ਦੀ। ਮੈਨੂੰ ਐਂ ਦੱਸੋ, ਤੁਹਾਡੇ ਕੋਲ ਇਹ ਜ਼ਮੀਨ ਹੈ ਜਿਹੜੀ ਤੁਹਾਡੇ ਸਦੀਆਂ ਤੋਂ ਲੈ ਕੇ, ਤੁਹਾਡੇ ਪੁਰਖਿਆਂ ਤੋਂ ਲੈ ਕੇ ਤੁਹਾਨੂੰ ਪਾਲਦੀ ਆ ਰਹੀ ਹੈ, ਤੁਹਾਨੂੰ ਜਿਉਂਦਾ ਰੱਖਿਆ ਜ਼ਮੀਨਾਂ ਨੇ। ਤੁਸੀਂ ਇਹਨਾਂ ਨੂੰ ਵੇਚ ਕੇ ਅਰਬਾਂ ਰੁਪਿਆ ਵੀ ਚਾਹੇ ਵੱਟ ਲਓ, ਉਹ ਪੈਸੇ ਦਾ ਕੋਈ ਕਾਰਖਾਨਾ ਲਾ ਲਓਗੇ, ਕੋਈ ਫੈਕਟਰੀ ਲਾ ਲਓਗੇ। ਕੱਲ ਨੂੰ ਫੈਕਟਰੀ ਕਾਰਖਾਨਾ ਫੇਲ ਹੋ ਗਿਆ, ਫਿਰ ਕੀ ਕਰੋਗੇ? ਪਹਿਲੀ ਗੱਲ ਤਾਂ ਫੈਕਟਰੀਆਂ ਕਾਰਖਾਨੇ ਭੁੱਲ ਜਾਓ। ਇੱਥੇ ਵੱਡੇ ਵੱਡੇ ਘਰਾਣਿਆਂ ਨੇ ਆ ਕੇ ਆ ਸਾਰੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਏਕੜ ਦੇ ਵੱਡੇ ਫਾਰਮ ਬਣਾ ਕੇ ਮਸ਼ੀਨਰੀ ਨਾਲ ਕੰਮ ਹੋਣਾ, ਰੁਜ਼ਗਾਰ ਵੀ ਨਹੀਂ ਮਿਲਣਾ। ਇੱਥੇ ਬੀਜੇਪੀ ਜਾਂ ਇਸ ਸਟੇਟ ਦੀਆਂ ਏਜੰਸੀਆਂ ਬੜੀ ਖਤਰਨਾਕ ਖੇਡ ਖੇਡ ਰਹੀਆਂ ਨੇ। ਕੀ ਖੇਡਦੀਆਂ? ਕੀ ਪ੍ਰਚਾਰ ਕੀਤਾ ਜਾ ਰਿਹਾ ਹੈ? ਵੀ ਜੱਟਾਂ ਦੀ ਜ਼ਮੀਨ ਖੋਹ ਕੇ ਐਸੀਆਂ ਨੂੰ ਦੇਣੀ ਹੈ, ਦਲਿਤਾਂ ਨੂੰ ਦੇਣੀ ਹੈ। ਉਹ ਨਾ ਜ਼ਮੀਨ ਜੱਟਾਂ ਕੋਲੇ ਰਹਿਣੀ ਹੈ, ਨਾ ਦਲਿਤਾਂ ਕੋਲੇ ਜਾਣੀ ਹੈ, ਜ਼ਮੀਨ ਤੁਹਾਡੀ ਜਾਣੀ ਹੈ ਵੱਡਿਆਂ ਘਰਾਣਿਆਂ ਦੇ ਕੋਲੇ।
ਤੇ ਜਦੋਂ ਫਿਰ ਅਸੀਂ ਇੱਥੇ ਅਵਾਰਾ ਫਿਰਦੇ ਹੋਏ ਨਾ, ਕੋਈ ਕੰਮ ਕਾਰ ਸਾਡੇ ਪੱਲੇ ਰਿਹਾ ਨਾ, ਨਾ ਰੁਜ਼ਗਾਰ ਰਿਹਾ, ਨਾ ਮਜ਼ਦੂਰੀ ਬਚੀ, ਨਾ ਜ਼ਮੀਨਾਂ ਬਚੀਆਂ, ਫਿਰ ਇਹ ਕਹਿਣਗੇ ਵਾਧੂ ਆ, ਖਤਮ ਕਿਵੇਂ ਕਰਨੇ ਆ? ਫਿਰ ਖਤਮ ਕਰਨ ਦੀਆਂ ਨੀਤੀਆਂ ਕਿਵੇਂ ਆਉਂਦੀਆਂ, ਧਿਆਨ ਨਾਲ ਸੁਣ ਲਿਓ। ਕਰੋਨਾ ਆਇਆ, ਅਸੀਂ ਕਰੋਨੇ ਵੇਲੇ ਲੋਕਾਂ ਨੂੰ ਪਿੱਟੇ, ਮੈਂ Video ਪਾਈਆਂ, ਮੈਂ ਕਿਹਾ ਟੀਕਾ ਨਾ ਲਵਾਓ, ਵੈਕਸੀਨ ਨਾ ਲਵਾਓ। ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਵੀ ਤੂੰ ਕੀ ਡਾਕਟਰ ਆ, ਤੈਨੂੰ ਕੀ ਪਤਾ। ਅੱਜ ਮੌਤਾਂ ਹੁੰਦੀਆਂ ਤੁਹਾਡੀਆਂ ਨੌਜਵਾਨ ਮੁੰਡਿਆਂ ਦੀਆਂ ਅਟੈਕ ਦੇ ਨਾਲ, ਵੀਹ ਵੀਹ ਪੱਚੀ ਪੱਚੀ ਸਾਲ ਦੇ, ਉਹ ਕਰੋਨਾ ਵੈਕਸੀਨ ਕਰਕੇ ਦੁਆਰਾ ਰਿਜ਼ਲਟ ਸਾਹਮਣੇ ਆ ਰਿਹਾ। ਫਿਰ ਐ ਆਬਾਦੀਆਂ ਘਟਾਈਆਂ ਜਾਂਦੀਆਂ ਨੇ। ਦੁਨੀਆ ਦੇ ਵੱਡੇ ਵੱਡੇ ਲੋਕ ਬਿਲ ਗੇਟਸ ਵਰਗੇ ਵੀ ਕਹਿੰਦੇ ਆ ਕਿ ਜਿਹੜੀ ਆਬਾਦੀ ਹੈ ਦੁਨੀਆ ਦੇ ਬੋਝ ਇਹਨੂੰ ਘਟਾਓ। ਫਿਰ ਇਹੋ ਜਿਹੇ ਕਰੋਨੇ ਵਰਗੇ ਵਾਇਰਸ ਲਿਆਂਦੇ ਜਾਂਦੇ ਆ, ਉਹੋ ਜਿਹੀਆਂ ਵੈਕਸੀਨ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਫਿਰ ਲੋਕਾਂ ਨੂੰ ਖਤਮ ਕੀਤਾ ਜਾਂਦਾ। ਨਹੀਂ ਸਾਡੇ ਗੱਲਾਂ ਪੱਲੇ ਪੈਣੀਆਂ। ਆਹ ਪੁਲਿਸ ਦਾ ਤਸ਼ੱਦਦ, ਤੁਸੀਂ ਸਾਰਿਆਂ ਨੇ ਮੇਰੀ Video ਸੁਣੀ, ਦੇਖੀ ਗੱਲਾਂ ਬਾਤਾਂ। ਜੇ ਮੇਰੇ ਵਰਗੇ ਬੰਦੇ ਨੂੰ ਹੱਥ ਪਾ ਸਕਦੇ ਆ, ਜਿਹਦੀ ਲੋਕ ਆਵਾਜ਼ ਸੁਣਦੇ ਆ, ਆਮ ਬੰਦੇ ਨੂੰ ਬਖਸ਼ਣਗੇ? ਪਿਛਲੇ ਸਾਲ ਡੇਢ ਸਾਲ ਦੇ ਵਿੱਚ ਚਾਲੀ ਤੋਂ ਪੰਤਾਲੀ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ ਜਾ ਚੁੱਕੇ ਆ। ਆ ਤਿੰਨ ਮੁੰਡੇ ਚੱਕੇ ਇੱਥੋਂ ਡੇਰਾ ਬਾਬਾ ਨਾਨਕ ਤੋਂ, ਗਰੀਬ ਘਰਾਂ ਦੇ ਜਵਾਕ ਵਿਚਾਰੇ, ਉਹ ਪੀਲੀਭੀਤ ਯੂਪੀ 'ਚ ਲਿਜਾ ਕੇ ਗੋਲੀਆਂ ਮਾਰ ਕੇ ਮਾਰਤੇ। ਸੰਤਾਲੀਆਂ ਚੱਕੀ ਫਿਰਦੇ ਸੀ ਵੀ ਇੱਥੋਂ ਮੋਟਰਸਾਈਕਲ ਦੇ ਕੇ ਸੰਤਾਲੀਆਂ ਲੈ ਗਏ। ਆ ਪਟਿਆਲੇ ਮੁੰਡਾ ਮਾਰਿਆ, ਹੱਥ ਖੜੇ ਕਰਾਏ, ਗੱਡੀ ਦੇ ਵਿੱਚੋਂ ਕੱਢ ਲਿਆ ਮੁੰਡਾ, ਮੂਧਾ ਪਾ ਕੇ ਸਿਰ 'ਚ ਗੋਲੀ ਮਾਰਤੀ। ਤੇ ਉਸ ਦਿਨ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਵਧਾਈ ਦੇ ਰਹੇ ਆ। ਜੇ ਕਿਸੇ ਨੇ ਗੁਨਾਹ ਕੀਤਾ ਹੈ, ਤੁਸੀਂ ਬੰਦਾ ਫੜ ਲਿਆ, ਤੁਹਾਡੇ ਕੋਲੇ ਅਦਾਲਤਾਂ ਨੇ, ਜੇਲ੍ਹਾਂ ਨੇ, ਜੱਜ ਨੇ, ਕਾਨੂੰਨ ਨੇ, ਸਜ਼ਾ ਦਿਵਾਓ, ਤੁਹਾਨੂੰ ਮਾਰਨ ਦਾ ਹੱਕ ਹੀ ਨਹੀਂ ਦਿੱਤਾ। ਮੇਰੀ ਗੱਲ ਹੋਈ, ਮੁੰਡਾ ਮਾਰਤਾ, ਮੁੰਡੇ ਦੇ ਦੋ ਭਰਾਵਾਂ ਨੂੰ ਇਹ ਝੂਠੇ ਮੁਕੱਦਮੇ ਜੇਲ੍ਹ 'ਚ ਬੰਦ ਕਰਤਾ ਵੀ ਜੇ ਬੋਲੇ ਹੋ ਤਾਂ ਅਸੀਂ ਜੇਲ੍ਹ 'ਚ ਨਿਕਲ ਨਹੀਂ ਦੇਣਾ। ਕਾਰਨ ਕੀ? ਜੇ ਤੁਸੀਂ ਅਦਾਲਤਾਂ ਜਾਓਗੇ, ਹਾਈ ਕੋਰਟ ਜਾਓਗੇ, ਤਾਂ ਅਸੀਂ ਤੁਹਾਡੇ ਨਾਲ ਆਹ ਹਸ਼ਰ ਕਰਾਂਗੇ ਕਿ ਤੁਹਾਡੇ ਦੋ ਵੀ ਬੱਚੇ ਆ ਜੇਲ੍ਹ ਜੇਲ੍ਹ ਦਿੱਤੇ ਹੋਏ ਆ, ਇਹਨਾਂ ਨੂੰ ਬਾਹਰ ਨਹੀਂ ਆਉਣ ਦੇਵਾਂਗੇ ਤੇ ਜਾਂ ਅਸੀਂ ਉਹੋ ਜਿਹੀ ਕਾਰਵਾਈ ਕਰਾਂਗੇ। ਤੁਹਾਡੇ ਪਿੰਡ ਦੇ ਸਰਪੰਚ ਕਮਾਲੂ ਦੇ ਨੂੰ, ਕੁਲਦੀਪ ਸਿੰਘ ਨਾਮ ਆ ਬਾਈ ਦਾ, ਇੱਥੋਂ ਦਾ ਐਸਐਚਓ ਆ ਕੇ ਕਹਿੰਦਾ ਕੋਈ ਗੱਲ ਨਹੀਂ, ਦੇਖੂੰਗਾ ਤੇਰੇ ਇਕੱਲੇ ਨਾਲ। ਕਹਿੰਦਾ ਕਿ ਨਹੀਂ ਕਹਿੰਦਾ? Video ਚੱਲਦੀ ਹੈ, ਦੇਖੂੰਗਾ ਦਾ ਕੀ ਭਾਵ ਆ? ਕੱਲ ਨੂੰ ਕੁਲਦੀਪ ਸਿੰਘ ਨੂੰ ਚੱਕ ਲਿਆ, ਚੱਕ ਕੇ ਲਿਜਾ ਕੇ ਇਹਨੂੰ ਉੱਥੇ ਕਰਦੇ ਪਤਾ ਕਿਵੇਂ ਆ ਫਿਰ ਇਹ ਬੰਦਾ ਬੰਨ ਲੈਂਦੇ ਆ, ਲੱਤਾਂ ਬੰਨ ਲੀਆਂ, ਬਾਹਾਂ ਬੰਨ ਲਿਆ, ਸਿਰ ਬੰਨ ਲਿਆ, ਤਾਂ ਉਹਨੂੰ ਧਾਰ ਬੰਨ ਕੇ ਫਿਰ ਬੰਦੇ ਨੱਕ 'ਚ ਪਾਣੀ ਪਾਉਂਦੇ ਆ, ਨੱਕ 'ਚ ਸਾਹ ਬੰਦ ਹੁੰਦਾ ਬੰਦਾ, ਅੰਨੇ ਬਾਹਰ ਆ ਜਾਂਦੇ ਆ। ਮਾਰਿਆ ਨਹੀਂ ਬਠਿੰਡੇ ਮੁੰਡਾ ਇਹ? ਮੁੜ ਕੇ ਚੱਕ ਕੇ ਕਿਸੇ ਝੀਲ 'ਚ, ਕਿਸੇ ਨਹਿਰ 'ਚ ਰੋੜ ਦੇਣਗੇ ਵੀ ਇਹਦਾ ਡੁੱਬ ਕੇ ਮਰ ਗਿਆ।
ਕਿੰਨਾ ਚਿਰ ਨਹੀਂ ਬੋਲੋਗੇ ਬਾਈ? ਕਿੰਨਾ ਚਿਰ ਦੇਖੀ ਜਾਓਗੇ ਤਮਾਸ਼ੇ ਨੂੰ? ਕਿੰਨਾ ਚਿਰ ਉਡੀਕ ਕਰੋਗੇ ਆਉਣ ਵਾਲੀ ਅੱਗ ਨੂੰ ਵੀ ਸਾਡੇ ਘਰੇ ਕਦੋਂ ਆਊ, ਉਦੋਂ ਬੋਲਾਂਗੇ? ਸੋ ਤੁਹਾਨੂੰ ਇਹੀ ਬੇਨਤੀਆਂ ਕਰਨ ਆਏ ਆ, ਮਸਲਾ ਇਹ ਨਾ ਸੋਚਿਆ ਕਰੋ ਵੀ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਘਰ ਦਾ। ਜਿੱਥੇ ਕਿਤੇ ਕੋਈ ਮਸਲਾ ਹੁੰਦਾ, ਚਾਹੇ ਤਲਵੰਡੀ ਅਕਲੀਆਂ ਦੇ ਵਿੱਚ ਕੋਈ ਕੋਈ ਫੈਕਟਰੀ ਲੱਗ ਰਹੀ ਆ, ਕਮਾਲੂ ਫੈਕਟਰੀ ਲੱਗੀ ਆ, ਚਾਹੇ ਕੋਈ ਆਹ ਰਿਫਾਈਨਰੀ ਦਾ ਮਸਲਾ, ਚਾਹੇ ਆ ਫੁੱਲੋ ਖਾਰੀ ਦਾ ਮਸਲਾ, ਚਾਹੇ ਕਿਤੋਂ ਦਾ ਵੀ ਮਸਲਾ ਬਾਈ, ਜੇ ਬਚਣਾ ਤਾਂ ਭਰਾਵੋ ਇਕੱਠੇ ਹੋ ਜਾਓ। ਜਿੱਥੇ ਕਿਤੇ ਕੋਈ ਸਾਨੂੰ ਸੱਦਾ ਆਉਂਦਾ ਤਾਂ ਸਾਨੂੰ ਪਹੁੰਚਣਾ ਚਾਹੀਦਾ।